ਸਭਾ ਵਾਤੀ ਸਵੇਰੇ ਜਿਹੜਾ ਹੰਗਾਮਾ ਹੋਇਆ ਜੀ ਕੀ ਕਾਰਨ ਸੀ ਜੀ ਤੇ ਕੀ ਲੱਗਦਾ ਕੰਡੀਸ਼ਨ ਕਿਵੇਂ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਦਮ ਨਾਲ ਮੈਂ ਦੱਸਣਾ ਚਾਹਨਾ ਕਿ ਇਹ ਹੰਗਾਮਾ ਵਰਡ ਹੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ 게ਟ ਹੈ 게ਟ ਦੇ ਵਿੱਚ ਪ੍ਰੋਪਰ ਉੱਤੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾ ਨੇ ਚੈੱਕ ਵੀ ਕਰਨਾ ਹੈ ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ ਹੋ ਹੌਲੀ ਹੌਲੀ ਫ੍ਰਿਸਕ ਕਰਕੇ ਵੀ ਜਾਣਾ ਹੈ ਮਾਡਰਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫ੍ਰਿਸਕ ਕਰਨਾ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਂਚ ਮਿਨੀਮਮ 30 ਸੈਕਿੰਡ ਲੱਗਣਗੇ ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹ ਦੇ ਸਾਨੂੰ ਜਾਣਾ ਹੈ ਅੰਦਰ ਚੇਰਸ ਹਾਲੇ ਵੀ ਜਿਹੜੀਆਂ ਨੇ ਮੈਂ ਗੱਲ ਕੀਤੀ ਆ ਰੋ ਨਾਲ ਇਫ ਐਨੀਬਾਡੀ ਵਾਂਟਸ ਟੂ ਗੋ ਜਾ ਜਿਹੜਾ ਮਾਡਲ ਕੋਡ ਆਫ ਕੰਡਕਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹ ਅਸੀਂ ਹਰ ਹਾਲਤ ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਕਟ ਦੀਆਂ ਗਾਈਡਲਾਈਨਸ ਨੇ ਉਹਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕੀ ਕਰਵਾਈ ਜਾਏਗੀ ਸਰ ਜਿਹੜੇ ਏਜੰਡਾ ਨੇ ਰੋਲਾ ਪਾਇਆ ਸੀ ਸਾਨੂੰ ਅੰਦਰ ਕਰੀ ਸਰ ਮੈਂ ਫਿਰ ਬੇਨਤੀ ਕਰਾਂਗਾ ਕਿ ਫਰੈਸ਼ ਹੋ ਕੇ ਹੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਇਹ ਅਨਡਿਸਪਲਾਈਨ ਕਰਨ ਜਾਏਗਾ ਸਰ ਬਿਲਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰੈਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਹੈ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ ਲੈਟ ਮੀ نو ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਸਰ ਫੋਰਸ ਵਾਧੂ ਐ ਸਾਡੇ ਕੋਲ ਫੋਰਸ ਨਹੀਂ ਨਫਰੀਦ ਵਧਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਫਰਸ ਕਰ ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਹੈ ਆ ਲੋਕਾਂ ਦੇ ਬੱਚਿਆਂ ਦੇ ਕੋਈ ਕਿਸੇ ਦਾ ਇਗਜ਼ਾਮ ਚੱਲ ਰਹੇ ਨੇ ਕਿਸੇ ਦੇ ਕੁਝ ਹੈ ਵੀ ਵੀ ਨੀਡ ਟੂ ਸੀ 올 दैट ਸਾਰਾ ਕੁਝ ਠੀਕ ਹੈ ਸਰ